ਪਹਿਲਾਂ ਮੁੰਡੇ ਕਹਿੰਦੇ ਸੀ ਮੈਨੂੰ ਧੋਖਾ ਮਿਲਿਆ, ਹੁਣ ਮੈਂ ਧੋਖਾ ਦਊਂਗਾ। ਇਹਦਾ ਕੋਈ ਮਤਲਬ ਨਹੀਂ ਹੈ। ਕੀ ਮਤਲਬ ਧੋਖਾ ਦੇਣ? ਮਤਲਬ ਇਹ ਤਾਂ ਤਾਂ ਰਿਵੈਂਜ ਤੇ ਚੀਜ਼ਾਂ ਉੱਦਾਂ ਦੀਆਂ। ਹਰ ਇੱਕ ਚੀਜ਼ ਜਿਹੜੀ ਤੁਹਾਡੀ ਲਾਈਫ 'ਚ ਹੋ ਰਹੀ ਹੈ, it is all connected to your childhood, so heal yourself first. Relationship 'ਚ ਆ ਜਾਂਦੇ ਨੇ, ਪਹਿਲਾਂ ਵਾਲੇ ਟਰੋਮਾ ਹੀਲ ਨਹੀਂ ਹੁੰਦੇ ਉਹਨਾਂ ਦੇ।
ਜੀ।
ਪਹਿਲਾਂ ਚੀਜ਼ਾਂ ਹੀਲ ਨਹੀਂ ਹੋਈਆਂ ਹੁੰਦੀਆਂ ਕਿ ਬਾ- ਪਹਿਲਾਂ ਇੱਦਾਂ ਹੋਇਆ ਸੀ, ਉੱਦਾਂ ਹੋਇਆ ਸੀ, ਮੈਂ ਇਸ ਚੀਜ਼ ਤੋਂ ਟ੍ਰਿਗਰ ਹੋ ਜਾਂਦਾ ਹੈ, ਮੈਂ ਇਸ ਚੀਜ਼ ਤੋਂ ਟ੍ਰਿਗਰ ਹੋ ਜਾਣੀ। ਵੀ ਪਹਿਲਾਂ ਆਪਣੇ ਆਪ ਨੂੰ ਹੀਲ ਤਾਂ ਕਰੋ, ਆਪਣੇ ਆਪ ਨੂੰ ਤਾਂ ਟਾਈਮ ਦਿਓ। ਜੇ ਤੁਸੀਂ ਰਿਲੇਸ਼ਨਸ਼ਿਪ ਸੋਚਦੇ ਹੋ, ਪਹਿਲਾਂ ਆਪ ਤਾਂ ਸੋਚੋ ਕਿ ਮੇਰੇ 'ਚ ਕੀ ਇਹੋ ਜਿਹੀ ਕਮੀ ਹੈ। ਕਮੀ ਕਹਿ ਲਓ ਜਾਂ ਫਿਰ ਕਹਿ ਲਓ ਕਿ ਤੁਸੀਂ ਆਪਦੇ ਆਪ ਨੂੰ ਪ੍ਰਿਪੇਅਰ ਕਰਨਾ ਹੈ ਕਿਸੇ ਚੀਜ਼ ਲਈ।
ਹੂੰ।
ਇਫ ਕਹਿੰਦੇ ਇਫ ਜਿਹੜੀ ਬਲ- ਜਿਹੜੀ ਜਿਹੜੀ ਮਾਰਕ ਆ, ਜਿਹੜੀ you know ਸੱਟ ਤੁਹਾਨੂੰ ਕਿਸੇ ਹੋਰ ਨੇ ਦਿੱਤੀ ਹੈ, ਉਹ ਤੋਂ ਬਾਅਦ ਤੁਸੀਂ ਬਲੀਡ ਕਿਸੇ ਹੋਰ ਤੇ ਕਰਦੇ ਹੋ, ਉਹ ਚੀਜ਼ ਗਲਤ ਹੈ। ਪਹਿਲਾਂ ਤੁਸੀਂ ਆਪਦੇ ਆਪ ਨੂੰ ਹੀਲ ਤਾਂ ਕਰੋ। ਕੋਈ ਚੰਗਾ ਬੰਦਾ ਹੁੰਦਾ, ਉਹਦੇ ਉਹ- ਉਹਦੇ ਨਾਲ ਫਿਰ ਲੜਦੀਆਂ ਰਹਿੰਦੀਆਂ ਨੇ।
ਬਿਲਕੁਲ ਸਹੀ ਗੱਲ ਹੈ।
ਜਿਹੜੇ ਚ- ਚੰਗੇ ਚੰਗੇ ਹੁੰਦੇ ਮੁੰਡੇ, ਉਹਨਾਂ ਨਾਲ ਲੜਦੀਆਂ ਰਹਿੰਦੀਆਂ ਨੇ, ਨਹੀਂ ਨਹੀਂ ਮੇਰੇ ਕੋ ਨਹੀਂ ਚਾਹੀਏ, ਇਹ ਗਲਤ ਹੈ। ਛੋਟੀ ਗੱਲ ਤੇ ਟ੍ਰਿਗਰ ਹੋ ਜਾਂਦੀਆਂ ਨੇ। ਕਿਉਂ ਹੁੰਦੇ ਹੋ? ਕਿਉਂਕਿ ਤੁਸੀਂ ਆਪਦੇ ਆਪ ਨੂੰ ਹੀਲ ਨਹੀਂ ਕਰ ਰਹੇ। ਪਹਿਲਾਂ ਆਪਣੇ ਆਪ ਤੇ ਵਰਕ ਕਰੋ, ਆਪਣੇ ਆਪ ਨੂੰ ਥੋੜ੍ਹਾ ਪਿਆਰ ਕਰਕੇ ਦੇਖੋ, ਆਪਣੇ ਆਪ ਨੂੰ ਤੇ ਉੱਤੇ ਵਰਕ ਕਰਕੇ ਦੇਖੋ, ਜਿਸ ਵੀ ਤਰੀਕੇ। ਬੜੀ ਬੜੀ ਸਾਰੀਆਂ ਚੀਜ਼ਾਂ ਨੇ ਜਿਹਦੇ ਲਈ ਤੁ- ਜਿਹਦੇ ਵਿੱਚ ਤੁਸੀਂ ਕਰ ਸਕਦੇ ਹੋ। ਜਦੋਂ ਤੁਹਾਨੂੰ ਇਹ ਚੀਜ਼ ਸਮਝ ਆ ਗਈ, ਫਿਰ ਈਜ਼ੀ ਹੈ, it's very easy then.
ਆਪਾਂ ਨਾ ਮੋਸਟਲੀ ਜਿੱਦਾਂ ਆਪਾਂ ਦੇਖਦੇ ਆ ਵੀ ਆਪਾਂ ਕਹਿੰਦੇ ਨਾ ਵੀ ਚੰਗਾ ਇਨਸਾਨ ਲੱਭਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਆਲਵੇਜ਼, ਹਨਾ, ਸਾਰੀ ਲਾਈਫ ਵੀ ਚੰਗਾ ਬੰਦਾ ਲੱਭ ਲਈਏ, ਚੰਗਾ ਬੈਟਰ ਲੱਭ ਲਈਏ।
ਹੂੰ
ਕੋਈ ਤੁਹਾਨੂੰ ਲੱਗਦਾ ਵੀ ਨਿਸ਼ਾਨੀਆਂ ਵੀ ਹੁੰਦੀਆਂ ਵੀ? ਕਿਉਂਕਿ ਮੈਨੂੰ ਲੱਗਦਾ ਪਰਫੈਕਟ ਤਾਂ ਕੋਈ ਹੁੰਦਾ ਨਹੀਂ ਹੈਗਾ।
ਕਿਸੇ ਵੀ ਨਾ ਪਰਫੈਕਟ ਕੁੜੀ ਤੇ ਪਰਫੈਕਟ ਮੁੰਡੇ ਦੀ ਕੋਈ ਪਰਿਭਾਸ਼ਾ ਨਹੀਂ ਹੈ।
ਜੀ।
ਇਹ ਬਹੁਤ ਵੱਡਾ ਮਿੱਥ ਹੈ ਕਿ he is perfect for me, she is perfect for me.
ਜੀ।
ਇਹ ਬਿਲਕੁਲ ਕੋਈ ਕੁਝ ਨਹੀਂ ਹੈ, ਇਹ ਚੀਜ਼ ਗਲਤ ਹੈ। ਤੁਹਾਨੂੰ ਇਹ ਰਿਅਲਾਈਜ਼ ਹੋਣਾ ਚਾਹੀਦਾ ਤੁਸੀਂ ਪਰਫੈਕਟ ਹੋ, ਤੁਹਾਡੇ 'ਚ ਕਮੀ ਨਹੀਂ ਹੈ, ਤੁਸੀਂ ਕਰ ਸਕਦੇ ਹੋ ਉਹਨਾਂ ਚੀਜ਼ਾਂ ਨਾਲ। ਤੁਹਾਡੀਆਂ ਜਿਹੜੀਆਂ ਕਮੀਆਂ ਨੇ, ਤੁਹਾਨੂੰ ਲੱਗਦਾ ਜੇ ਚ- ਤੁਹਾਡੀਆਂ ਇੰਨੀਆਂ ਛੋਟੀਆਂ-ਛੋਟੀਆਂ ਕਮੀਆਂ ਦੇ ਨਾਲ ਜੇ ਕੋਈ ਤੁਹਾਡੇ ਨਾਲ ਡੀਲ ਕਰ ਸਕਦਾ ਹੈ, ਉਹ ਪਰਫੈਕਟ ਹੈ।
ਹੂੰ।
ਜੇ ਤੁਹਾਨੂੰ ਬਰਦਾਸ਼ਤ ਕਰ ਰਿਹਾ ਤੁਹਾਡੀਆਂ ਪ੍ਰੋਬਲਮਸ ਦੇ ਨਾਲ ਤੇ ਤੁਹਾਡੀ ਮੈਂਟਲ ਸਿਚੁਏਸ਼ਨ ਜੋ ਚੱਲ ਰਹੀ ਹੈ ਉਸ ਟਾਈਮ ਤੇ, ਇਮੋਸ਼ਨਲੀ ਤੁਸੀਂ ਇੰਨੇ ਵਲਨਰੇਬਲ ਬਣ ਰਹੇ ਹੋ, ਉਹਨਾਂ ਦੇ ਵਿੱਚ ਤੇ ਕੋਈ ਤੁਹਾਡੇ ਨਾਲ ਸਟੈਂਡ ਲੈ ਰਿਹਾ, ਉਹ ਪਰਫੈਕਟ ਹੈ। ਪਰਫੈਕਸ਼ਨ ਕਿਤੇ ਨਹੀਂ ਆ ਸਕਦਾ।
ਜੀ।
ਇੱਕ ਯਾਰ ਉਹ ਕਹਿੰਦੇ ਮੂਨ ਤੱਕ ਪਰਫੈਕਟ ਨਹੀਂ ਹੈ, ਤਾਂ ਤੁਸੀਂ ਕਿੱਦਾਂ ਐਕਸਪੈਕਟ ਕਰ ਸਕਦੇ ਹੋ ਕਿ ਇੱਕ ਇਨਸਾਨ ਪਰਫੈਕਟ ਹੋ ਸਕਦਾ?
ਜੀ।
ਕਦੇ ਵੀ ਸਿਚੁਏਸ਼ਨ ਬਦਲ ਸਕਦੀ ਹੈ, ਕਦੇ ਵੀ ਇਨਸਾਨ ਬਦਲ ਸਕਦਾ, ਕੁਝ ਵੀ ਹੋ ਸਕਦਾ। ਬਟ ਕੋਈ ਇੱਦਾਂ ਚੀਜ਼ ਨਹੀਂ ਬਣੀ ਹੈ ਕਿ ਇਹ ਪਰਫੈਕਟ ਹੈ, ਕਿ one day you will find a perfect guy, perfect girl.
ਜੀ।
If you think ਕਿ ਇਸ ਬੰਦੇ ਨਾਲ ਤੁਹਾਡੀ ਕੰਪੈਟੀਬਿਲਿਟੀ ਕੰਪੈਟੀਬਿਲਿਟੀ ਇੰਨੀ ਆ ਵੀ ਤੁਸੀਂ ਕੱਟ ਸਕਦੇ ਹੋ।
ਹੂੰ।
ਹੁਣ ਮੰਮੀ ਡੈਡੀ ਦੀ ਗੱਲ ਮੈਂ ਜੇ ਕਰਾਂ, ਇੰਨੇ ਸਾਲ ਹੋ ਗਏ ਨਾ ਮੈਰਿਜ ਨੂੰ, ਤੇ ਉਹ ਇੱਕ ਦੂਜੇ ਉਹਨਾਂ 'ਚ ਕੀ ਲੜਦੇ, ਬਥੇਰਾ ਲੜਦੇ ਆ, ਅਸੀਂ ਬਥੇਰਾ ਲੜਦੇ ਦੇਖੇ, but end end of the day ਇੰਨੇ ਸਾਲ ਨਿਕਲੇ ਆ। ਤਾਂ ਇਹ it's I'm not saying ਕਿ ਕੰਪਰੋਮਾਈਜ਼ ਕਹਿ ਕੰਪਰੋਮਾਈਜ਼ ਨਹੀਂ ਕਹਿੰਦੇ, ਇਦਾਂ ਹੀ ਗੱਡੀ ਚੱਲਦੀ ਆ। ਇਹਦਾ ਇਹਦਾ ਜੈਨੂਇਨ ਇੱਕ ਆਨਸਰ ਮੈਂ ਦਵਾਂ ਨਾ, ਇਹ ਸਾਰਾ ਕੁਝ ਰਿਲੇਟਡ ਹੁੰਦਾ ਹੈ ਤੁਹਾਡੇ ਤੁਹਾਡੀ ਬੈਕ ਸਟੋਰੀ, ਜਿਹੜੇ ਤੁ- ਤੁਹਾਡੇ ਚਾਈਲਡਹੁੱਡ ਦੇ ਨਾਲ, ਕਿਉਂਕਿ ਅਹ, ਕਈ ਨੱਬੇ ਪਰਸੈਂਟ ਤੁਸੀਂ ਨਾ ਅਹ, ਬਚਪਨ ਦੇ ਵਿੱਚ ਇੰਨੇ ਟਰਾਮਾ ਤੁਸੀਂ ਦੇਖੇ ਹੁੰਦੇ ਆ, ਇੰਨੀ ਚੀਜ਼ਾਂ ਦੇ ਤੁਸ ਦੇ ਵਿੱਚ ਤੁਸੀਂ ਗਏ ਹੁੰਦੇ ਹੋ ਕਿ ਜਦੋਂ ਤੁਸੀਂ ਬੜੇ ਵੱਡੇ ਹੁੰਦੇ ਹੋ ਨਾ, ਤੇ ਉਦੋਂ ਨਾ ਤੁਹਾਨੂੰ ਉਹ ਟਰੋਮਾ ਦੇ ਨਾਲ ਇੱਕ ਕਿੱਕ ਮਿਲਦੀ ਹੈ।
ਜੀ। ਹੂੰ ਹੂੰ
ਮਤਲਬ I think ਬਹੁਤ ਸਾਰੀ ਕੁੜੀਆਂ ਜੇ ਇਸ ਟਾਈਮ ਮੈਨੂੰ ਸੁਣਦੀਆਂ ਨੇ, ਉਹ ਰਿਲੇਟ ਕਰ ਸਕਦੀਆਂ ਸਕਦੀਆਂ ਨੇ। ਜਿਨ ਜਿਹੜੀ ਕੁੜੀਆਂ ਨੂੰ ਜ਼ਿਆਦਾ ਸੁਣਿਆ ਨਹੀਂ ਗਿਆ ਹੁੰਦਾ, ਦਬਾਇਆ ਗਿਆ ਹੁੰਦਾ, ਉਹਨਾਂ ਨੂੰ ਉਹ ਚੀਜ਼ ਦੀ ਆਦਤ ਹੁੰਦੀ ਹੈ। ਉਹਨਾਂ ਨੂੰ ਲੱਗਦਾ ਹੈ ਕਿ ਜੇ ਕੋਈ ਮੈਨੂੰ ਇੱਦਾਂ ਦਬਾਏਗਾ ਜਾਂ ਮੇਰੇ ਤੇ ਰੋਅਬ ਜਮਾਏਗਾ, ਜਾਂ ਫਿਰ ਕਈ ਵਾਰ ਹੁੰਦਾ ਹਿੱਟ ਵੀ ਕਰਦਾ, ਫਿਜ਼ੀਕਲੀ ਵੀ ਅਬਿਊਜ਼ ਕਰਦੇ ਆ, ਹਨਾ, ਤਾਂ ਉਹਨਾਂ ਨੂੰ ਇੱਦਾਂ ਹੁੰਦਾ ਕਿ ਸ਼ਾਇਦ ਮੈਂ ਇਹ ਡਿਜ਼ਰਵ ਕਰਦੀ ਹਾਂ। ਉਹ ਲੈਕ ਆਫ ਕੌਨਫੀਡੈਂਸ ਹੈ, ਉਹ ਲੈਕ ਆਫ ਕਹਿ ਦੋ ਸਾਈਨ ਦਾ ਹੁੰਦਾ ਅਬੈਂਡਨਮੈਂਟ ਹੁੰਦਾ ਵੀ ਇਕੱਲੇ ਛੱਡ ਦੇਣਾ ਕਿਸੇ ਨੂੰ, ਉਹ ਉਹ ਡਰ ਲੱਗਦਾ ਉਹਨਾਂ ਨੂੰ ਕਿਉਂਕਿ ਸ਼ਾਇਦ ਬਚਪਨ ਦੇ ਵਿੱਚ ਇੰਨਾ ਅਕੇਲਾਪਨ ਦੇਖਿਆ ਹੁੰਦਾ। ਤੇ ਇਹ ਜਿੰਨੀਆਂ ਵੀ ਸਾਰੀ ਚੀਜ਼ਾਂ ਨੇ, ਉਹ ਅਟੈਚ ਹੈ ਤੁਹਾਡੇ ਚਾਈਲਡਹੁੱਡ ਤੋਂ। ਇਹ ਪ੍ਰੋਬਲਮ ਹੈ। ਜਦੋਂ ਤੁਹਾਨੂੰ ਇਹ ਚੀਜ਼ ਸਮਝ ਆਉਣ ਲੱਗ ਜਾਵੇ ਤਾਂ ਤੁਸੀਂ ਆਪਣੇ ਆਪ ਤੇ ਇਸ ਚੀਜ਼ ਦਾ ਵਰਕ ਕਰਨਾ। ਇਹ 'ਚ ਇਹ ਨਹੀਂ ਹੈਗਾ ਕਿ ਯਾਰ ਅਸੀਂ ਕਿਉਂ ਭੱਜਦੇ ਹਾਂ ਮਾੜੇ ਮੁੰਡਿਆਂ ਪਿੱਛੇ, ਕਿਉਂ ਮਾੜੇ ਮੁੰਡੇ, why we like bad boys, ਕੀ ਗੱਲ ਹੈ? ਕਿਉਂਕਿ ਤੁਹਾਨੂੰ ਉਸ ਚੀਜ਼ ਦੀ ਆਦਤ ਹੁੰਦੀ ਹੈ।
ਹੂੰ
ਪਰ ਜਦੋਂ ਹੌਲੇ ਹੌਲੇ ਤੁਸੀਂ ਆਪਦੇ ਆਪ ਨੂੰ ਹੀਲ ਕਰਦੇ ਹੋ, ਸਮਝਦੇ ਹੋ ਕਿ ਨਹੀਂ, ਤੁਸੀਂ ਇਹ ਡਿਜ਼ਰਵ ਨਹੀਂ ਕਰਦੇ, ਤੁਸੀਂ ਬਹੁਤ ਵਧੀਆ ਡਿਜ਼ਰਵ ਕਰਦੇ ਹੋ, ਤੇ ਟਰਸਟ ਮੀ, ਜਦੋਂ ਤੁਸੀਂ ਆਪਣੀ ਹੀਲਿੰਗ ਸ਼ੁਰੂ ਕਰਦੇ ਹੋ ਤੇ ਇਹ ਹੀਲ ਹੁੰਦੇ ਹੋ ਥੋੜ੍ਹਾ ਜਿਹਾ, ਉਦੋਂ ਸਭ ਠੀਕ ਹੋ ਜਾਂਦਾ ਹੈ। ਫਿਰ ਤੁਹਾਨੂੰ ਨਹੀਂ ਬੈਡ ਬੂਡ ਬੋਇਜ਼, ਫਿਰ ਤੁਹਾਨੂੰ ਪਤਾ ਕਿ ਮੈਨੂੰ ਇਹ ਚਾਹੀਦੀ ਹੈ ਚੀਜ਼, ਇੱਦਾਂ ਡਿਜ਼ਰਵ ਕਰਦੀ ਹੈ, ਫਿਰ ਤੁਹਾਨੂੰ ਉਹ ਮਿਲਦੀ ਹੈ।
ਜੀ।
ਰਹੀ ਮੁੰਡਿਆਂ ਦੀ ਗੱਲ, ਸ਼ਾਇਦ ਮੁੰਡਿਆਂ ਦਾ ਇੱਦਾਂ ਹੁਣ ਮੈਨੂੰ ਨਹੀਂ ਪਤਾ।